ਹਾਂਜੀ ਸਾਥੀਓ, ਤੁਹਾਨੂੰ ਵਿਖਾ ਰਹੇ ਹਾਂ, ਮਕਾਨ ਦੇ ਨਾਲ ਬਿਲਕੁਲ ਪਾਣੀ ਲੱਗ ਚੁੱਕਾ। 5-5 ਫੁੱਟ, 4-4, 5-5 ਫੁੱਟ ਪਾਣੀ ਆ। ਵੇਖੋ, ਤੁਹਾਨੂੰ ਵਿਖਾ ਰਹੇ ਹਾਂ ਅਸੀਂ। ਕੈਮਰਾਮੈਨ ਨੂੰ ਕਹਾਂਗਾ ਵੀ ਦੂਰ ਤੱਕ ਵਿਖਾ ਦੇ। ਘੱਟੋ ਘੱਟ 300 ਏਕੜ ਦੇ ਨੇੜੇ, ਇੱਥੇ 300 ਏਕੜ ਦੇ ਨੇੜੇ ਪਾਣੀ ਭਰ ਚੁੱਕਿਆ।
ਤਬਾਹੀ ਫਿਰ ਗਈ ਮਕਾਨ।
ਤੇ ਆਹ ਤੁਹਾਨੂੰ ਮਕਾਨ ਵਿਖਾ ਰਹੇ ਜਿਨ੍ਹਾਂ ਵਿਚਾਰਿਆਂ ਦਾ, ਤੇ ਡੁੱਬ ਕੇ ਤਬਾਹ ਹੋ ਗਏ ਨੇ।
ਅਜੇ ਪਾਣੀ ਫੁੱਲ ਆਈ ਜਾਂਦਾ, ਮਗਰੋਂ ਪਾਣੀ ਅਜੇ ਨਹਿਰ ਬੰਦ ਨਹੀਂ ਕੀਤੀ। ਤੇ ਆਹ ਸਭ ਦਿਹਾੜੀਦਾਰ ਵਿਚਾਰੇ ਮਜ਼ਦੂਰ ਬੰਦੇ ਨੇ, ਜਿਨ੍ਹਾਂ ਦੇ ਸਾਰੇ ਮਕਾਨਾਂ 'ਚ ਪਾਣੀ ਪੈ ਗਿਆ। ਅਸੀਂ ਉੱਚੇ ਥਾਂ ਤੇ ਖਲੋ ਕੇ ਵੀਡੀਓ ਬਣਾਉਣਾ, 5-5 ਫੁੱਟ ਪਾਣੀ ਪਿੱਛੇ ਸਾਰੇ ਖੜਾ ਆ। ਅਜੇ ਤੱਕ ਕੋਈ JCB ਕੁਛ ਨਹੀਂ ਆਇਆ। ਇੱਥੋਂ ਪਿੰਡ ਵਾਲਿਆਂ ਨੇ ਪੈਸੇ ਇਕੱਠੇ ਕਰਕੇ ਆਹ JCB ਕਿਰਾਏ ਤੇ ਲਿਆ ਕੇ ਆਪਦਾ ਪਾਣੀ ਗਾਂਹ ਸੜਕ ਤੋੜ ਕੇ ਪਾਰ ਕੱਢਦੇ ਪਏ ਨੇ। ਆਹ ਦੋ ਤਿੰਨ ਢਾਣੀਆਂ ਸਾਰੀਆਂ, ਇਹ ਸਾਰੀਆਂ ਡੁੱਬਣ ਦਾ ਖਤਰਾ ਹੈ ਜੇ ਅਜੇ ਤੱਕ ਕੋਈ ਘੰਟਾ 2 ਘੰਟੇ ਨਹਿਰ ਨਾ ਬੰਦ ਕੀਤੀ। ਅਸੀਂ ਨਹਿਰ ਤੋਂ ਹੋ ਕੇ ਆਏ, ਉੱਥੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ, ਕੋਈ JCB ਨਹੀਂ ਆਈ, ਕੋਈ ਗੱਟਾ ਨਹੀਂ, ਕੋਈ ਬੰਦਾ ਨਹੀਂ ਉੱਥੇ, ਕੋਈ ਨਹੀਂ ਆਇਆ ਜੀ।
ਆਹ ਮਾਤਾ ਦਾ ਘਰ ਆ, ਵਿਚਾਰੀ ਆਪਦਾ ਦੁੱਖੜਾ ਰੋਣ ਡਈ ਆ। ਦੱਸੋ ਮਾਤਾ ਜੀ।
ਬੋਲ ਮਾਤਾ।
ਸਾਡਾ ਮਕਾਨ ਡਿੱਗੀ ਜਾਂਦਾ ਹੈ ਪਲੇ ਤੇ, ਦੱਸ ਨਾ ਹੋ ਗਏ ਮਕਾਨ ਸਾਰੇ। ਅਸੀਂ ਕਿੱਥੇ ਜਾਵਾਂਗੇ ਤੇ ਕਿੱਥੇ ਰੁਲਾਂਗੇ?
ਬੜਾ ਦੁੱਖ ਆ, ਵਿਚਾਰੀ ਮਾਤਾ ਆਪਦਾ ਦੁੱਖੜਾ ਸੁਣਾਉਂਦੀ ਰੋ ਹੀ ਪਈ ਆ ਵੀ ਵਿਚਾਰੀ ਦੀ ਨੀਂਹ ਨਾਲ ਪਾਣੀ ਆ ਤੇ ਭਰ ਗਿਆ। ਆ ਵੇਖੋ ਤੁਹਾਡੇ ਸਾਹਮਣੇ।
ਸਾਡੇ ਕੋਲੇ ਪ੍ਰਧਾਨ ਜੀ ਪਹੁੰਚੇ ਹੁਣ, ਬਖਸ਼ੀਸ਼ ਜੀ। ਇਹ ਵਿਚਾਰੇ ਪਹਿਲਾਂ ਨਹਿਰ ਤੋਂ ਪਾਰ ਗਏ, ਸਾਰਿਆਂ ਨੂੰ ਬੁਲਾਇਆ ਉੱਥੇ, ਉੱਥੇ ਕੋਈ ਨਹੀਂ ਪਹੁੰਚਿਆ ਹਾਲੇ। ਇਹ ਸਾਡਾ ਹਾਲ ਚਾਲ ਪੁੱਛਦੇ, ਹੋਰ ਸਾਡੇ ਕੋਲ ਕੋਈ ਨਹੀਂ ਆਇਆ।
ਕੀ ਕਹੋਗੇ ਜੀ, ਜਿਹੜੀ ਨਹਿਰ ਟੁੱਟੀ ਹੈਗੀ ਤੇ ਉਹਦੇ ਕਾਰਨ ਜਿਹੜਾ ਹੈਗਾ ਲੋਕਾਂ ਵੱਲੋਂ ਜਿਹੜੀ ਸੜਕ ਵੀ ਜਿਹੜੀ ਤੋੜਨੀ ਪਈ ਹੈ ਤੁਹਾਡੇ?
ਕਹਿਣਾ ਤਾਂ ਸਰ ਤੁਹਾਡੇ ਸਾਹਮਣੇ ਹੀ ਵੇਖ ਲਓ ਜੀ ਕਿ ਸਵੇਰ ਰਾਤੀ 1 ਵਜੇ ਦੀ ਨਹਿਰ ਟੁੱਟੀ ਹੈ। ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਆਇਆ। ਇਹ ਆਪ ਲੋਕਾਂ ਨੇ ਲਿਆ ਕੇ JCB ਵਾਲਿਆਂ ਨੂੰ ਫੋਨ ਕਰਕੇ ਇੱਥੋਂ ਸੜਕ ਤੋੜ ਕੇ ਤੇ ਪਾਣੀ ਜਿਹੜਾ ਘਰਾਂ 'ਚ ਵੜਨ ਤੋਂ ਬਚਾਇਆ ਜੀ। ਗਰੀਬ ਲੋਕਾਂ ਦੇ ਵਿਚਾਰਿਆਂ ਦੇ ਘਰ ਨੇ, ਠੀਕ ਹੈ ਜੀ। ਕੋਈ ਜ਼ਿਮੀਂਦਾਰ ਵੀ ਕੋਈ ਜ਼ਿਆਦਾ ਤਕੜੇ ਨਹੀਂ, ਕਿੱਲੇ 2 ਕਿੱਲਿਆਂ ਦੇ ਮਾਲਕ ਨੇ। ਆ ਸਾਡੇ ਭਰਾ ਦਾ ਨਰਮਾ ਵੀ ਤਹਿਸ ਨਹਿਸ ਹੋ ਗਿਆ, ਮੂੰਗੀ ਵੀ ਬੜੇ ਵੱਡੇ ਪੱਧਰ ਤੇ ਨਰਮਾ ਵੀ ਖਰਾਬ ਹੋਇਆ ਤੇ ਮੂੰਗੀ ਦੀ ਫਸਲ ਵੀ ਹੋਈ ਤੇ ਮੱਕੀ ਵੀ ਗਈ ਜੀ। ਜ਼ਮੀਨ ਵੀ ਠੇਕੇ ਤੇ ਲਈ ਹੈ 70-75 ਹਜ਼ਾਰ ਨੂੰ, ਤੇ ਵਿਚਾਰਾ ਕੀ ਕਰੂਗਾ? ਫਿਰ ਇਹ ਸਰਕਾਰਾਂ ਕਹਿੰਦੀਆਂ ਵੀ ਜ਼ਿਮੀਂਦਾਰ ਉਹਨੇ ਫਾਹ ਲੈ ਲਿਆ, ਤੇ ਫਾਹ ਹੀ ਲਊਗਾ, ਹੋਰ ਉਹ ਕਰੂਗਾ ਕੀ ਵਿਚਾਰਾ? ਕਿਸਾਨ ਤਾਂ ਅੱਗੇ ਦੁਖੀ ਹੈ, ਤੇ ਅੱਗੇ ਟੈਲਾਂ ਵਾਲਿਆਂ ਨੂੰ ਵਿਚਾਰਿਆਂ ਨੂੰ, ਜਿਨ੍ਹਾਂ ਨੂੰ ਬਕੈਨ ਹੋ ਗਿਆ, ਜੰਡ ਵਾਲਾ, ਇਹਨਾਂ ਨੂੰ ਪਾਣੀ ਚਾਹੀਦਾ ਸੀਗਾ ਤੇ ਉਹ ਮਿਲ ਗਿਆ। 16 ਤਰੀਕ ਦੀ ਇਹਨਾਂ ਨੇ ਨਹਿਰਬੰਦੀ ਕੀਤੀ ਹੈ। ਸਾਡੀ ਤਾਂ ਪਹਿਲਾਂ ਤੋਂ ਨਹਿਰਬੰਦੀ ਹੈ, ਪਹਿਲਾਂ ਵੀ 15 ਦਿਨ ਨਹਿਰਬੰਦੀ ਟੁੱਟ ਗਈ ਸੀ, ਹੁਣ ਵੀ ਟੁੱਟ ਗਈ ਤੇ ਆ 16 ਤਰੀਕ ਆਈ ਹੈ। ਬਹੁਤ ਵਧੀਆ ਕੰਮ ਕਰ ਰਿਹਾ ਪ੍ਰਸ਼ਾਸਨ, ਮਾੜਾ ਨਹੀਂ ਕਹਿ ਸਕਦੇ। ਇਹੋ ਜਿਹੇ ਬੰਦਿਆਂ ਨੂੰ ਤਾਂ ਮੈਂ ਕਹਿੰਦਾ ਵੀ ਭਗਵੰਤ ਮਾਨ ਉਹਦੇ ਨਾਲ ਰੱਖੇ, ਪੰਜਾਬ ਤਰੱਕੀ ਦੀ ਰਾਹ ਤੇ ਹੈ, ਬਹੁਤ ਤਰੱਕੀ ਦੀ ਰਾਹ ਤੇ ਚੱਲ ਗਿਆ ਪੰਜਾਬ।
ਹਾਂਜੀ।
ਕੀ ਨਾਮ ਕੀ ਹੈ ਜੀ? ਕਿਹੜੇ?
ਕੁਲਵੰਤ ਸਿੰਘ ਜੀ।
ਅੱਛਾ।
ਹਾਂਜੀ।
ਢਾਣੀ ਸ਼ਫੀ ਤੋਂ?
ਸਫੀਆ ਢਾਣੀ, ਸਾਡੀ ਢਾਣੀ ਬਾਈਪਾਸ ਤੇ।
ਅੱਛਾ, ਬਾਈਪਾਸ ਤੇ।
ਸਾਨੂੰ ਸਵੇਰੇ 8 ਵਜੇ ਪਤਾ ਲੱਗਾ ਹੈ ਤੇ ਅਸੀਂ ਉਦੋਂ 8 ਵਜੇ ਤੋਂ ਬਾਅਦ ਇੱਥੇ ਆਏ ਹਾਂ। ਅੱਛਾ। ਆਣ ਕੇ ਪਤਾ ਲਿਆ ਕੋਈ ਇੱਥੇ ਆਸੇ ਪਾਸੇ ਵਾਲਿਆਂ ਨੂੰ ਲੈ ਕੇ ਫਿਰ ਅਸੀਂ ਆਹ ਤੋੜਿਆ, ਨਹੀਂ ਤਾਂ ਢਾਣੀ ਜਿਹੜੀ ਆ ਇਹ ਹੁਣ ਮਕਾਨ ਡਿੱਗ ਜਾਣੇ ਸੀ। ਇਹ ਆ ਪਾਣੀ ਤੋੜਨ ਕਰਕੇ ਹੁਣ 2-2 ਫੁੱਟ ਪਾਣੀ ਥੱਲੇ ਚਲਿਆ ਗਿਆ। ਤੇ ਇੱਥੇ ਕੋਈ ਪ੍ਰਸ਼ਾਸਨ ਦਾ ਬੰਦਾ ਕੋਈ ਨਹੀਂ ਆਇਆ। ਉੱਥੇ ਨਹਿਰ ਤੇ ਵੀ ਗਏ, ਕੋਈ ਨਹੀਂ ਆਇਆ। ਉੱਥੇ ਜੇਈ ਸਾਹਿਬ ਖੜੇ ਸੀ, ਉਹਨਾਂ ਨੂੰ ਅਸੀਂ ਪੁੱਛਣ ਦੀ ਕੋਸ਼ਿਸ਼ ਕੀਤੀ, ਉਹ ਆਪਦਾ ਮੋਟਰਸਾਈਕਲ ਲੈ ਕੇ ਭਜਾ ਗਏ। ਸਾਡੇ ਨਾਲ ਕਿਸੇ ਕੋਈ ਗੱਲਬਾਤ ਨਹੀਂ ਕੀਤੀ। ਆਪ ਹੀ ਜਿੰਨੇ ਜ਼ਿਮੀਂਦਾਰ ਨੇ ਆਪੋ ਆਪਣਾ ਬਚਾਅ ਕਰਦੇ ਪਏ ਨੇ।
ਤੇ ਕਿਸੇ ਦਾ ਨਰਮਾ, ਕਿਸੇ ਨੇ ਪਨੀਰੀਆਂ ਬੀਜੀਆਂ ਸੀ ਝੋਨੇ ਦੀਆਂ, ਕਿਸੇ ਮੂੰਗੀ ਬੀਜੀ ਸੀ, ਸਾਰਾ ਜੀ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ।
ਢਾਣੀਆਂ ਦਾ ਵੀ ਨੁਕਸਾਨ ਵਿੱਚ ਆਂਦੇ, ਘਰਾਂ 'ਚ
ਢਾਣੀਆਂ ਦੇ ਅੰਦਰ ਪਾਣੀ ਵੜ ਕੇ 2-2 ਮਣ ਦਾਣੇ ਸੀ ਜਿਨ੍ਹਾਂ ਦੇ, ਉਹ ਦਾਣੇ ਵੀ ਭਿੱਜ ਗਏ। ਤੂੜੀਆਂ ਜਿਹੜੀਆਂ ਨੇ ਉਹ ਸਾਹਮਣੇ ਤੁਹਾਡੇ ਵੇਖੋ ਧੜ ਲੱਗੀ, ਸਾਰਾ ਥੱਲੇ ਪਾਣੀ ਵੜ ਗਿਆ। ਹੁਣ ਕੀ ਪਾਊਗਾ ਮਾਲ ਨੂੰ? ਪਸ਼ੂ ਸਾਰੇ ਭੁੱਖੇ ਮਰਨਗੇ ਉਹਦੇ।
ਤੇ ਫਿਰ ਲੋਕਾਂ ਨੇ ਹੀ ਸੜਕ ਤੋੜੀ ਹੈ? ਫਿਰ ਪਾਣੀ
ਇਹ ਲੋਕਾਂ ਨੇ ਜੀ, ਲੋਕਾਂ ਤੋੜ ਕੇ, ਨਾ ਤੋੜਦੇ ਫਿਰ ਜੀ ਆਹ ਸਾਰਾ ਹੁਣ ਨੂੰ ਮਕਾਨ ਜਿਹੜੇ ਅੰਦਰ ਪਾਣੀ ਵੜ ਕੇ ਬਿਲਕੁਲ ਖਤਮ ਹੋ ਜਾਣੇ ਸੀ। ਹਾਂਜੀ, ਇਹ ਰਲ ਕੇ ਸਾਰਿਆਂ ਨੇ ਫਿਰ ਰਾਏ ਕਰਕੇ ਫਿਰ ਸੜਕ ਤੋੜੀ ਹੈ।
ਲੋਕਾਂ ਨੇ ਬਚਾ ਕੀਤਾ, ਪ੍ਰਸ਼ਾਸਨ ਨਹੀਂ ਆਇਆ ਕੋਈ?
ਹਾਂਜੀ, ਲੋਕਾਂ ਨੇ ਬਿਲਕੁਲ ਨਹੀਂ ਜੀ ਆਇਆ ਕੋਈ, ਜੀਸੀਬੀ ਨਹੀਂ ਲਿਆਂਦੀ। ਅਸੀਂ ਆਪ ਜਾ ਕੇ ਜੀਸੀਬੀ ਲਿਆ ਕੇ ਫਿਰ ਆ ਸੜਕ ਤੋੜ ਕੇ ਪਾਣੀ ਕੱਢਿਆ ਇੱਧਰ।
ਧੰਨਵਾਦ।